ਦਾਲ ਵਾਹਿਗੁਰੂ ਜੀ, ਦਾਲ। ਦਾਲ ਵਾਹਿਗੁਰੂ ਜੀ, ਦਾਲ।
ਆਹ ਦੇਖ ਸਕਦੇ ਹੋ ਸਤਲੁਜ ਦਰਿਆ ਦੇ ਕੰਢੇ ਮੇ ਲੋਕਾਂ ਨੇ ਲੰਗਰ ਲਾਏ ਹੋਏ ਨੇ। ਲੋਕ ਜਿਹੜੇ ਹੜ੍ਹਾਂ ਦੇ ਮਾਰ ਵਿੱਚ ਆਏ ਹੋਏ ਨੇ ਘਰ। ਇੱਧਰਲਾ ਸਾਰਾ ਏਰੀਆ ਜ਼ਿਲ੍ਹਾ ਫਾਜ਼ਿਲਕਾ ਦਾ ਪਾਣੀ ਦੇ ਨਾਲ ਡੁੱਬਿਆ ਹੋਇਆ। ਘਰਾਂ ਦੇ ਵਿੱਚ ਪਾਣੀ 7-7, 8-8 ਫੁੱਟ ਪਾਣੀ ਆ। ਲੋਕ ਨਾਲੇ ਦੇ ਬੰਨ੍ਹ ਦੇ ਉੱਤੇ ਜ਼ਿੰਦਗੀ ਬਤੀਤ ਕਰ ਰਹੇ ਨੇ। ਤੇ ਪੂਰਾ ਜਾਇਜ਼ਾ ਲੈਣ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਜੀ ਉਗਰਾਹਾਂ ਪਹੁੰਚੇ ਨੇ। ਭੈਣੇ, ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਉਰੇ ਭਲਾ? ਕਿੰਨਾ ਕੁ ਨੁਕਸਾਨ ਹੋਇਆ ਉਰੇ?
ਘਰ ਕੱਲੇ ਹੈਗੇ ਨੇ, ਪੈਲੀ ਸਾਰੀ ਡੁੱਬ ਗਈ ਹੈ। ਠੀਕ ਹੈ, ਅਸੀਂ ਸੇਵਾ ਤੇ ਹੈਗੇ ਹਾਂ, ਹੋਰ ਸਾਨੂੰ ਅਸੀਂ ਪੈਲੀ ਸਾਰੀ ਡੁੱਬ ਗਈ, ਸਾਰਾ ਪਿੰਡ ਦੇ ਹੈਗੇ ਨੇ, ਜਿੰਨੇ ਲੱਗੀਆਂ ਕੰਨ ਬੀਬੀਆਂ ਸਾਰੀਆਂ ਦੀ ਪੈਲੀ ਹੈਗੀ, ਠੀਕ ਹੈ ਨਾ।
ਕਿਹੜਾ ਪਿੰਡ ਹੈ ਭੈਣ?
ਸਾਡਾ ਨੂਰ ਸੇ ਪਿੰਡ ਹੈ, ਪੈਲੀ ਸੇਮ ਨਾਲ ਤੋਂ ਪਾਰ ਹੈ। ਸਭ ਬੀਬੀਆਂ
ਹੁਣ ਤੁਸੀਂ ਬੈਠੇ ਕਿੱਥੇ?
ਘਰੇ, ਘਰੇ ਆਪ ਤੇ ਬੈਠੇ ਤਾਂ ਪੈਲੀ ਸਾਰੀ ਡੁੱਬ ਗਈ।
ਘਰ ਤੁਹਾਡਾ ਇੱਧਰ ਹੈ?
ਪੈਲੀ ਇਹਦੇ ਹਾਂ, ਘਰ ਕੱਲੇ ਬਚੇ ਨੇ, ਉਹ ਵੀ ਮੀਂਹ ਵਿੱਚ ਉੱਪਰ ਡਿੱਗਿਆ, ਉਹ ਤੰਬੂ ਲੱਗਾ ਬਾਹਰ ਲੱਗ ਗਏ।
ਘਰ ਤੁਹਾਡਾ ਬਚਿਆ? ਇਹਦੇ ਚ ਇਹ ਇੱਕ ਇੱਥੇ ਹੀ ਰਹਿੰਦੇ ਆ ਨਾ ਜੀ ਆਪਣੇ ਸੇਵਾਦਾਰ ਜਿਹੜੇ ਵੀ। ਇਹਦੇ ਚ ਮੈਂ ਹੋਰ ਵੀ ਲੈ ਕੇ ਆਉਣਾ। ਇਹਦੇ ਚ ਮੈਡੀਕਲ ਕਿੱਟ ਹੈਗੀ ਆ।
ਸਾਰੇ ਦਾ ਸਾਰਾ ਪਿੰਡ ਉਰੇ ਲੰਗਰ ਦੇ ਵਿੱਚ ਲੱਗਿਆ ਹੋਇਆ ਤੇ ਲੋਕਾਂ ਨੂੰ ਲੰਗਰ ਛਕਾਇਆ ਜਾਂਦਾ। ਪੂਰੀ ਸਾਰਾ ਪਿੰਡ ਰੋਟੀ ਖਾਂਦਾ ਉਰੇ ਆ ਕੇ ਇਹਦੇ ਬੰਨੇ ਦੇ ਉੱਪਰ। ਦੇਖ ਲਓ ਤੁਸੀਂ, ਬੀਬੀਆਂ ਕਿਵੇਂ ਪਿੰਡਾਂ ਦੀਆਂ ਲੱਗੀਆਂ ਹੋਈਆਂ ਨੇ ਪ੍ਰਸ਼ਾਦੇ ਲਾਉਣ।
ਇਹ ਮਦਦ ਕਰ ਰਹੇ ਹੋ, ਇਹ ਬਹੁਤ ਵਧੀਆ ਸੇਵਾ ਭਾਈ, ਆਹੀ ਅਸਲੀ ਸੇਵਾ ਹੈ। ਜੇ ਸੰਕਟ ਵੇਲੇ ਕਿਸੇ ਦੀ ਮਦਦ ਤੇ ਕੋਈ ਆਉਂਦਾ ਨਾ, ਜਿੰਨਾ ਟਾਈਮ ਤੁਹਾਡੇ ਕੋਲ ਨਿਕਲਦਾ ਹੈ, ਘਰਾਂ ਦੇ ਵਿੱਚ ਬਾਲ ਬੱਚਾ ਤਾਂ ਤੁਹਾਡਾ ਵੀ ਹੈ, ਪਰਿਵਾਰ ਤੁਹਾਡਾ ਵੀ ਹੈ, ਤੁਸੀਂ ਬੱਚੇ ਪਾਲਦੇ ਹੋ, ਆਪਦਾ ਘਰ ਵੀ ਸਾਂਭ ਕੇ ਆ ਕੇ ਤੁਸੀਂ ਕੰਮ ਛੱਡ ਕੇ ਜਿਹੜੀ ਆਹ ਸੇਵਾ ਤੁਸੀਂ ਕਰ ਰਹੇ ਹੋ, ਇਹ ਤੋਂ ਵੱਡੀ ਸੇਵਾ ਕੋਈ ਨਹੀਂ। ਮਹਾਰਾਜ ਦੇਖਦਾ ਉੱਤੇ। ਇਹ ਜਿਹੜਾ ਤੁਸੀਂ ਇਹ ਕੰਮ ਹੈ ਤੁਹਾਡਾ, ਇਹਨੇ ਪੰਜਾਬ ਬਚਾਇਆ। ਤੁਹਾਡੀ ਗੱਲ ਚਰਚਾ ਜਿਹੜੀ ਦੂਰ ਦੂਰ ਤੱਕ ਜਾਂਦੀ ਹੈ, ਇਹਦੇ ਕਰਕੇ ਸਾਰੀ ਦੁਨੀਆ ਤੁਹਾਡੇ ਮੂੰਹ ਵੱਲ ਦੇਖਦੀ ਹੈ ਕਿ ਪੰਜਾਬ ਦੇ ਸੰਕਟ ਨੂੰ ਹੱਲ ਕਰਨ ਵਾਸਤੇ ਕੋਈ ਉੱਠਦਾ। ਜਿਵੇਂ ਪੰਜਾਬ ਦੇ ਲੋਕ ਪੰਜਾਬ ਦੇ ਲੋਕਾਂ ਦੀ ਮਦਦ ਕਰਦੇ ਨੇ, ਦੂਜੇ ਸਟੇਟਾਂ ਵਾਲੇ ਵੀ ਤੁਹਾਡੇ ਪਿੱਛੇ ਭੱਜੇ ਭੱਜੇ ਆਉਂਦੇ। ਆਹ ਰਾਜਸਥਾਨ ਦਾ ਕੈਂਪ ਖੜਾ ਸੀ, ਕੇਰਲਾ ਦਾ ਟਰੱਕ ਖੜਾ ਸੀ ਰਾਸ਼ਨ ਦਾ ਭਰਿਆ। ਇਸ ਕਰਕੇ ਤੁਹਾਡੀ ਸੇਵਾ ਨੂੰ ਸਲਾਮ।
ਦੇਖ ਲਓ ਸਾਰੇ ਦੇ ਸਾਰੇ ਪਿੰਡ ਦੀਆਂ ਔਰਤ ਭੈਣਾਂ ਜੋ ਆਪਦੇ ਇੱਥੇ ਬੱਚਿਆਂ ਨੂੰ ਹੋਰ ਇੱਥੇ ਲੰਗਰ ਪਕਾ ਕੇ
ਇਹ ਸੇਵਾ ਵਾਲੀਆਂ ਕੁੜੀਆਂ ਨੇ ਸਾਰੀਆਂ? ਤੁਸੀਂ ਸੇਵਾ 'ਚ ਬੈਠੇ ਸਾਰੇ?
ਸ਼ਾਬਾਸ਼।
ਇਹ ਸਾਰੇ ਨੇ ਇੱਥੋਂ ਦੇ ਨੇ? ਅੱਛਾ, ਇੱਕੋ ਪਿੰਡ ਦੇ ਸਾਰੇ?
ਹਾਂ, ਸਾਰੇ।
ਉਹ ਵੀ ਭੈਣਾਂ
ਹਾਂ, ਸਾਰੇ।
ਤੁਹਾਡੀਆਂ ਪੈਲੀਆਂ ਇੱਧਰ ਨੇ? ਪੈਲੀਆਂ ਪਾਰ, ਘਰ ਇੱਧਰ ਬਚੇ ਨੇ।
ਕੋਈ ਆਪੋ ਦੇ ਵੇਤ ਗਿਆ ਚਲਾ ਵੀ ਖੇਤ ਕੋਈ ਸਾਰਾ ਹੀ।
ਢਾਣੀਆਂ ਵਾਲਿਆਂ ਦੇ ਘਰ ਡੁੱਬ ਗਏ, ਇੱਧਰ ਵਾਲਿਆਂ ਦੀ ਪੈਲੀ ਡੁੱਬ ਗਈ। ਫਿਰ ਵੀ ਥੋੜੇ ਤੋਂ ਥੋੜਾ ਢਾਣੀਆਂ ਵਾਲਿਆਂ ਦੀ ਸਹਾਇਤਾ ਪਿੰਡ ਵਾਲੇ ਕਰੀ ਜਾਂਦੇ ਨੇ।
ਤੁਹਾਡੇ ਇੱਧਰ ਪਿੰਡ ਦੀਆਂ ਕਿੰਨੀਆਂ ਢਾਣੀਆਂ ਨੇ?
ਢਾਣੀਆਂ ਸਾਰਾ ਪਿੰਡ ਦੀ ਕੋਈ ਕੀ 20 ਘਰ 30 ਦੀ ਪੈਲੀ ਪਾਰ ਸਾਰਿਆਂ ਦੀ ਹੈਗੀ।
ਹਾਂ, ਜ਼ਮੀਨ ਸਾਰੀ ਇਸ ਪਿੰਡ ਦੀ ਇੱਧਰ ਹੈ। ਤੇ ਢਾਣੀਆਂ ਵਿੱਚ ਇਸ ਪਿੰਡ ਦੀਆਂ ਕਿੰਨੀ ਕੁ ਨੇ ਇਸ ਪਾਸੇ?
ਢਾਣੀਆਂ ਚੁਣ ਕੀ ਪਤਾ, ਆਪਾਂ ਕਿਹੜਾ ਵੀਰ ਗਿਣਦੇ
ਨੇ। 100-150 ਢਾਣੀ ਹੈਗੀ ਆ।
100-150 ਢਾਣੀ। ਅੱਛਾ, ਢਾਣੀਆਂ ਜ਼ਿਆਦੀਆਂ ਨੇ। ਇਸ ਤੋਂ ਅਗਲਾ ਪਿੰਡ ਕਿਹੜਾ?
ਗੁਲਾਬਾ।
ਗੁਲਾਬਾ?
ਜ਼ਮੀਨ, ਫਸਲ ਸਾਰੇ ਪਿੰਡ ਦੀ ਹੈ ਜਿੰਨੇ ਉਰੇ ਸੇਵਾ ਕਰਦੇ?
ਹਾਂ, ਇਹ ਸਾਰੇ।
ਜ਼ਮੀਨ ਸਾਰਿਆਂ ਦੀ
ਕੋਈ ਥੋੜੀ ਥੋੜੀ ਹੈਗੀ ਇੱਕ ਨਾ ਦੀ ਕੋਈ।
ਤੇ ਫਿਰ ਵੀ ਪਿੰਡ ਵਾਲੇ ਤੇ ਢਾਣੀਆਂ ਵਾਲੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਵੀ ਸਹਾਇਤਾ ਇੱਕ ਦੂਜੇ ਦੀ ਕਰਦੇ।
ਬਹੁਤ ਵਧੀਆ, ਬਹੁਤ।
ਕਿੰਨੇ ਪਿੰਡ ਨੇ ਇੱਧਰ ਭੈਣਾਂ ਘੱਟ ਤੋਂ ਘੱਟ?
ਹਾਂਜੀ।
ਪਾਣੀ ਦੇ ਵਿੱਚ ਜਿਹੜੇ ਮਰੇ ਡੁੱਬੇ ਪਏ ਨੇ, ਕਿੰਨੇ ਪਿੰਡ ਨੇ?
ਵੀਰੇ, ਇੱਧਰ ਤਿੰਨ ਪਿੰਡ ਆ ਤੇ ਬਾਕੀ ਸਾਰਾ ਇਲਾਕਾ ਡੁੱਬਾ।
ਸਾਰਾ ਇਲਾਕਾ।
ਹਾਂਜੀ। ਦੋ ਤਿੰਨ ਢਾਣੀਆਂ ਨੇ ਤੇ ਦੋ ਤਿੰਨ ਪਿੰਡ ਆ।
ਠੀਕ ਹੈ।
ਚਲੋ ਠੀਕ ਹੈ।
ਕਿੱਥੋਂ ਆਏ ਵੀਰ?
ਚੰਗਾ ਭੈਣਾ।
ਸੰਗਰੂਰ ਤੋਂ ਆਏ। ਸੰਗਰੂਰ ਤੋਂ ਆਏ।
kisan ਯੂਨੀਅਨ ਦੇ ਪ੍ਰਧਾਨ ਨੇ।
ਠੀਕ ਹੈ ਜੀ, ਠੀਕ।
ਸੂਬੇ ਦੇ ਪ੍ਰਧਾਨ ਨੇ।
ਅਸੀਂ ਜਿਹੜੇ ਤੁਹਾਡੇ ਖੇਤ ਡੁੱਬ ਗਏ, ਹੁਣ ਜਿਹੜੀ ਮਦਦ ਆ ਰਹੀ ਹੈ ਤੁਹਾਡੇ ਕੋਲੇ ਖਾਣ ਪੀਣ ਦਾ, ਰਾਸ਼ਨ ਦਾ, ਤੁਹਾਡੇ ਰਹਿਣ ਦਾ, ਇੰਨਾ ਕੁ ਹੋ ਰਿਹਾ। ਉਹ ਬਾਹਰੋਂ ਆ ਰਿਹਾ ਦੂਰੋਂ। ਅਸੀਂ ਤੁਹਾਡੇ ਕੋਲੇ ਆਉਣਾ ਉਦੋਂ ਜਦੋਂ ਤੁਸੀਂ ਤੁਹਾਡੀਆਂ ਪੈਲੀਆਂ ਦੇ ਵਿੱਚੋਂ ਪਾਣੀ ਗਿਆ।
ਉਹ ਤੇ ਪੈਲੀ
ਜਦੋਂ ਤੁਸੀਂ ਜਿਹੜੇ ਘਰਾਂ ਦੇ ਵਿੱਚ, ਤੁਹਾਡੇ ਕੋਲ ਤਾਂ ਘਰ ਹੈਗੇ ਨੇ, ਜਿਹੜੇ ਘਰਾਂ ਦੇ ਵਿੱਚੋਂ ਘਰ ਵਿਹਲੇ ਹੋ ਗਏ, ਉਹਨਾਂ ਘਰਾਂ ਦੇ ਵਿੱਚ ਉਹਨਾਂ ਕੋਲੇ ਸਮਾਨ ਰੱਖਣ ਨੂੰ ਥਾਂ ਹੋ ਗਿਆ, ਉਦੋਂ ਅਸੀਂ ਤੁਹਾਡੇ ਪਾਣੀ ਨਿਕਲਣ ਤੋਂ ਬਾਅਦ ਵਾਹੀ ਵਾਸਤੇ ਤੁਹਾਨੂੰ ਯੂਰੀਏ ਦੀ ਲੋੜ ਹੈ, ਤੁਹਾਨੂੰ DAP ਦੀ ਲੋੜ ਹੈ, ਤੁਹਾਨੂੰ ਤੂੜੀ ਦੀ ਲੋੜ ਹੈ, ਪੱਠਿਆਂ ਦੀ ਲੋੜ ਹੈ, ਕੱਪੜਿਆਂ ਦੀ ਲੋੜ ਹੈ, ਤੇਲ ਦੀ ਲੋੜ ਹੈ, ਵਾਹੀ ਵਾਸਤੇ ਟਰੈਕਟਰਾਂ ਦੀ ਲੋੜ ਹੈ। ਅਸੀਂ ਉਹ ਲੋੜਾਂ ਪੂਰੀਆਂ ਕਰਨ ਵਾਸਤੇ ਡੇਢ ਮਹੀਨਾ ਸਾਡੇ ਇਸ ਮਦਦ ਤੇ ਲਾਵਾਂਗੇ। ਅੱਜ ਨਹੀਂ ਅਸੀਂ ਤੁਹਾਡੇ ਵਾਸਤੇ ਕੁਝ ਵੀ ਲੈ ਕੇ ਆਏ। ਅੱਜ ਤਾਂ ਤੁਹਾਨੂੰ ਕਹਿਣ ਆਇਆ ਵੀ ਅਸੀਂ ਜਥੇਬੰਦੀ ਵੱਲੋਂ, ਸਾਡਾ 16 ਜ਼ਿਲ੍ਹਿਆਂ 'ਚ ਕੰਮ ਹੈ, ਤੁਹਾਡੇ ਜ਼ਿਲ੍ਹੇ 'ਚ ਵੀ ਕੰਮ ਹੈ, ਸਾਡੇ ਜ਼ਿਲ੍ਹਾ ਪ੍ਰਧਾਨ ਨੇ ਇੱਧਰ ਦੇ। ਅਸੀਂ ਉਹਨਾਂ ਲੋਕਾਂ ਤੱਕ, ਗਰੀਬਾਂ ਤੱਕ, ਜਿਨ੍ਹਾਂ ਦੇ ਕੋਲੇ ਸਮਾਨ ਨਹੀਂ ਪਹੁੰਚਦਾ, ਉਹਨਾਂ ਸਾਰੇ ਹਿੱਸਿਆਂ ਤੱਕ ਸਮਾਨ ਪਹੁੰਚਾਵਾਂਗੇ। ਤੁਹਾਡੇ ਮਜ਼ਦੂਰਾਂ ਨੂੰ ਵੀ ਦੇਵਾਂਗੇ ਅਸੀਂ ਸਮਾਨ, ਕਿਸਾਨਾਂ ਨੂੰ ਵੀ ਦੇਵਾਂਗੇ। ਤਾਂ ਇਹ ਘਰਾਂ ਦਾ ਮੁਆਵਜ਼ਾ, ਪਸ਼ੂਆਂ ਦੇ ਨੁਕਸਾਨ ਦਾ ਮੁਆਵਜ਼ਾ, ਫਸਲਾਂ ਦਾ ਮੁਆਵਜ਼ਾ ਤੇ ਜਿਹੜੀਆਂ ਫਸਲਾਂ ਦੇ ਮਾਰ ਪੈ ਗਈ, ਇਹਦਾ ਮੁਆਵਜ਼ਾ ਲੈਣ ਵਾਸਤੇ ਆਪਾਂ ਨੂੰ ਸਰਕਾਰ ਤੇ ਦਬਾਅ ਪਾਉਣਾ ਪਊਗਾ।
ਹਾਂਜੀ, ਹਾਂਜੀ।
ਉਦੋਂ ਤੁਹਾਡੀ ਲੋੜ ਪੈਣੀ ਹੈ, ਸਾਡਾ ਸਹਿਯੋਗ ਕਰੋ। ਆਪਾਂ ਇਸ ਦੀ ਖਾਤਰ ਸੰਘਰਸ਼ ਵੀ ਲੜਾਂਗੇ। ਜਿੰਨਾ ਚਿਰ ਆਪਣਾ ਪਾਣੀ, ਫਸਲਾਂ ਹਰੀਆਂ ਨਹੀਂ ਹੁੰਦੀਆਂ, ਖੇਤਾਂ 'ਚ ਫਸਲਾਂ ਨਹੀਂ ਬੀਜਦੀਆਂ, ਓਨਾ ਚਿਰ ਆਪਾਂ ਮਦਦ ਕਰਾਂਗੇ। ਇਹ ਖੇਤਾਂ ਦੇ ਵਿੱਚ ਫਸਲਾਂ ਪਹਿਲਾਂ ਦੀ ਤਰ੍ਹਾਂ ਫਸਲ ਹਰੇ ਭਰੇ ਖੇਤ ਹੋ ਜਾਣ, ਉਹਦੀ ਖਾਤਰ ਜਿਹੜੀ ਮਦਦ ਸਾਡੇ ਹਿੱਸੇ ਆਊਗੀ, ਅਸੀਂ ਕਰਾਂਗੇ। ਤੁਹਾਨੂੰ ਸੁਨੇਹਾ ਦੇਣ ਆਇਆ ਸੀ, ਇਹ ਕਹਿਣਾ। ਠੀਕ ਹੈ ਜੀ।
ਠੀਕ ਹੈ ਜੀ।
ਬੋਲੇ ਸੋ ਨਿਹਾਲ।